ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ Nirbhau Khalsa tv page ਅਤੇ ਯੂਟਿਊਬ ਚੈਨਲ ਦੇ ਨਾਲ ਜੁੜ ਚੁੱਕੇ ਹੋ ਤੇ ਆਪ ਜੀ ਨੇ ਪੜ੍ਹ ਲਿਆ ਹੋਣਾ ਜੋ ਨਿਸ਼ਾਨ ਸਾਹਿਬ ਦਾ ਚੋਲੇ ਦਾ ਰੰਗ ਦੇ ਬਾਰੇ, ਜੋ ਦੋ ਤਿੰਨ ਦਿਨਾਂ ਤੋਂ ਸ਼੍ਰੋਮਣੀ ਕਮੇਟੀ ਅਤੇ ਸਾਡੇ ਸਤਿਕਾਰਯੋਗ ਜਥੇਦਾਰਾਂ ਵੱਲੋਂ ਇਹ ਨਵੇਂ ਐਲਾਨ ਜਿਹੜੇ ਨੇ ਕੀਤੇ ਨੇ ਕਿ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਹੈ ਜਾਂ ਬਸੰਤੀ ਜਾਂ ਸੁਰਮਈ ਜਿਹੜਾ ਉਹ ਹੋਵੇਗਾ, ਜਿਹੜਾ ਕੇਸਰੀ ਰੰਗ ਹੈ ਜਿਹੜਾ ਇਹ ਨਹੀਂ ਹੋਵੇਗਾ ਹੁਣ ਤੋਂ। ਅਤੇ ਉਹਦੇ ਬਾਰੇ ਅਲੱਗ-ਅਲੱਗ ਸਾਡੇ ਕੌਮ ਦੇ ਜਥੇਦਾਰ ਕਹਿ ਲਓ ਜਾਂ ਨਾਮਵਰ ਸ਼ਖਸੀਅਤਾਂ ਕਹਿ ਲਓ, ਉਹਨਾਂ ਨੇ ਵੀ ਆਪੋ ਆਪਣੇ ਬਿਆਨ ਜਿਹੜੇ ਦਿੱਤੇ ਨੇ। ਜਿਵੇਂ ਭਾਈ ਹਰਜਿੰਦਰ ਸਿੰਘ ਮਾਝੀ, ਉਹਨਾਂ ਨੇ ਇਸ ਫੈਸਲੇ ਦਾ ਜਿਹੜਾ ਭਰਵਾਂ ਸਵਾਗਤ ਜਿਹੜਾ ਕੀਤਾ ਅਤੇ ਉਹ ਕੀ ਕਹਿ ਰਹੇ ਨੇ ਤੁਸੀਂ ਵੀ ਸੁਣ ਲਓ। ਭਾਈ ਹਰਜਿੰਦਰ ਸਿੰਘ ਮਾਝੀ ਨੇ ਕੀ ਕਿਹਾ, ਉਹਨਾਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਦਿੱਤੇ ਨੇ,
ਵਿੱਚ ਤਾਂ ਪਹਿਲਾਂ ਹੀ ਇਹ ਸਪਸ਼ਟ ਹੈ ਜਿਹੜੀ ਮੇਰੇ ਹੱਥ ਦੇ ਵਿੱਚ ਹੈ ਕਿ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰੇ ਦੇ ਵਿੱਚ ਹੋਵੇ, ਉਹ ਸੁਰਮਈ ਜਾਂ ਬਸੰਤੀ ਕਲਰ ਦਾ ਪੁਸ਼ਾਕਾ ਉਸ ਨਿਸ਼ਾਨ ਸਾਹਿਬ ਨੂੰ ਪਹਿਨਾਇਆ ਜਾਣਾ ਚਾਹੀਦਾ ਹੈ।
ਤੁਸੀਂ ਸੁਣੋ ਪਹਿਲਾਂ, ਫਿਰ ਆਪਾਂ ਵਿਚਾਰ ਕਰਦੇ ਹਾਂ।
ਸਾਡੇ ਪੁਰਾਤਨ ਬਹੁਤ ਸਾਰੇ ਹਵਾਲੇ ਮਿਲਦੇ ਨੇ ਜਿੱਥੋਂ ਸਪਸ਼ਟ ਹੁੰਦਾ ਹੈ ਕਿ ਸਾਡਾ ਜਿਹੜਾ ਇਹ ਬਸੰਤੀ ਜਾਂ ਸੁਰਮਈ ਰੰਗ ਦਾ ਹੀ ਨਿਸ਼ਾਨ ਸਾਹਿਬ ਹੁੰਦਾ ਸੀ। ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਮੌਕੇ ਇਹ ਜਿਹੜੀ ਸਾਡੇ ਨਿਸ਼ਾਨ ਸਾਹਿਬ ਦੇ ਵਿੱਚ ਰੰਗ ਤਬਦੀਲ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ, ਮੁੱਖ ਸੇਵਾਦਾਰ ਦਰਬਾਰੇ ਖਾਲਸਾ। ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਜਾਂ ਸੁਰਮਈ ਬਾਰੇ ਅੱਜ ਫੈਸਲਾ ਜਥੇਦਾਰ ਸਾਹਿਬਾਨ ਵੱਲੋਂ ਲਿਆ ਗਿਆ, ਇਹ ਬੜਾ ਦੇਰੀ ਨਾਲ ਲਿਆ ਗਿਆ ਦਰੁਸਤ ਫੈਸਲਾ ਹੈ, ਕਿਉਂਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਤਾਂ ਪਹਿਲਾਂ ਹੀ ਇਹ ਸਪਸ਼ਟ ਹੈ ਜਿਹੜੀ ਮੇਰੇ ਹੱਥ ਦੇ ਵਿੱਚ ਹੈ ਕਿ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰੇ ਦੇ ਵਿੱਚ ਹੋਵੇ, ਉਹ ਸੁਰਮਈ ਜਾਂ ਬਸੰਤੀ ਕਲਰ ਦਾ ਪੁਸ਼ਾਕਾ ਉਸ ਨਿਸ਼ਾਨ ਸਾਹਿਬ ਨੂੰ ਪਹਿਨਾਇਆ ਜਾਣਾ ਚਾਹੀਦਾ ਹੈ। ਤਾਂ ਇਸ ਲਈ ਜਿਹੜਾ ਸਾਡੇ ਪੁਰਾਤਨ ਬਹੁਤ ਸਾਰੇ ਹਵਾਲੇ ਮਿਲਦੇ ਨੇ ਜਿੱਥੋਂ ਸਪਸ਼ਟ ਹੁੰਦਾ ਹੈ ਕਿ ਸਾਡਾ ਜਿਹੜਾ ਇਹ ਬਸੰਤੀ ਜਾਂ ਸੁਰਮਈ ਰੰਗ ਦਾ ਹੀ ਨਿਸ਼ਾਨ ਸਾਹਿਬ ਹੁੰਦਾ ਸੀ। ਤਾਂ ਇਹ ਹੌਲੀ ਹੌਲੀ ਮੈਨੂੰ ਲੱਗਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਮੌਕੇ
ਤੇ ਇਹ ਹੁਣੇ ਤੁਸੀਂ ਜਿਹੜਾ ਬਿਆਨ ਹੈ ਹਰਜਿੰਦਰ ਸਿੰਘ ਮਾਝੀ ਦਾ ਸੁਣਿਆ। ਸਿੱਖ ਪ੍ਰਚਾਰਕ ਨੇ ਵੀ ਬੜੇ ਲੰਬੇ ਸਮੇਂ ਤੋਂ ਪ੍ਰਚਾਰ ਕਰਦੇ ਆ ਰਹੇ ਨੇ। ਇਹ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਜਿਹੜਾ ਇਹ ਰੰਗ ਬਦਲਿਆ। ਬਹੁਤ ਵਧੀਆ ਜਿਹੜਾ ਜਥੇਦਾਰਾਂ ਨੇ ਫੈਸਲਾ ਲਿਆ। ਤੇ ਭਾਈ ਅਮਰੀਕ ਸਿੰਘ ਅਜਨਾਲੇ ਦਾ ਵੀ ਇੱਕ ਤੁਸੀਂ ਬਿਆਨ ਜਿਨ੍ਹਾਂ ਨੇ ਨਹੀਂ ਸੁਣਿਆ, ਉਹਨਾਂ ਨੂੰ ਸੁਣਾ ਦਿੰਦੇ ਹਾਂ। ਉਹ ਇਹਦੀ ਵਿਰੋਧਤਾ ਕਰ ਰਹੇ ਨੇ। ਉਹ ਕੀ ਕਹਿ ਰਹੇ ਨੇ ਭਾਈ ਅਮਰੀਕ ਸਿੰਘ ਅਜਨਾਲਾ? ਉਹ ਕਹਿੰਦੇ ਨੇ ਇਹ ਜਿਹੜਾ ਫੈਸਲਾ ਜਥੇਦਾਰਾਂ ਨੇ ਲਿਆ, ਇਹ ਗਲਤ ਲਿਆ, ਇਹ ਫੈਸਲਾ ਨਹੀਂ ਹੋਣਾ ਚਾਹੀਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਉਹਨਾਂ ਦੇ ਕੀ ਬਿਆਨ ਨੇ ਭਾਈ ਅਮਰੀਕ ਸਿੰਘ ਅਜਨਾਲਾ ਦੇ, ਸੁਣੋ।
ਸਮੇਂ ਸਮੇਂ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੇ ਰਵਾਇਤਾਂ ਦੇ ਅਨੁਸਾਰ ਉਲਟ ਫੈਸਲੇ ਲਏ ਗਏ ਆ। ਇਸੇ ਲੜੀ ਦੇ ਤਹਿਤ ਬੀਤੀ ਪੰਦਰਾਂ ਤਰੀਕ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਤੇ ਜਾਂ ਸਰਮਈ ਰੰਗ ਦਾ ਹੋ ਸਕਦਾ। ਆਦਿ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਹੈ। ਜਿਹੜੀ ਸਿੱਖ ਰਹਿਤ ਮਰਜ਼ਾਦਾ ਦੀ ਸ਼੍ਰੋਮਣੀ ਕਮੇਟੀ ਡੌਂਡੀ ਪਿੱਟ ਰਹੀ ਆ, ਇਹ ਖਰੜਾ ਉੱਨੀ ਸੌ ਬੱਤੀ ਜਾਂ ਤੇਤੀ ਵਿੱਚ ਡੇਰਾ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ ਵਿੱਚ ਪੇਸ਼ ਹੋਇਆ। ਦੋ ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ, ਪਰ ਸਹਿਮਤੀ ਨਾ ਬਣ ਸਕੀ। ਇਹ ਖਰੜੇ ਦਾ ਖਰੜਾ ਰਹਿ ਗਿਆ। ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ, ਸਿੱਖ ਰਹਿਤ ਮਰਜ਼ਾਦਾ ਦਾ ਨਾਂ ਦੇ ਕਰਕੇ, ਸਿੱਖ ਮਰਜ਼ਾਦਾ ਦੀ ਡੌਂਡੀ ਪਿੱਟ ਕਰਕੇ ਪੰਥ ਵਿੱਚ, ਸੰਗਤਾਂ ਵਿੱਚ ਦੁਵਿਧਾ ਪਾਈ ਜਾਂਦੀ ਆ। ਅਸੀਂ ਇਸ ਬਿਆਨ ਦਾ, ਇਸ ਰੰਗ ਦਾ, ਸਾਡੇ ਨਾਲ ਨਫ਼ਰਤ, ਸਾਨੂੰ ਨਫ਼ਰਤ ਨਹੀਂ, ਪਰ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਦੇ ਉਲਟ ਇਹਨਾਂ ਨੇ ਰੰਗ ਦੀ ਦੁਵਿਧਾ ਪਾਈ ਆ, ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਪਰ ਕਦਾ ਚਿਤ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੁਰਮਤਿ ਦੇ ਅਸੂਲਾਂ ਤੋਂ ਉਲਟ ਫੈਸਲੇ ਲੈਂਦੇ ਆ, ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ, ਹੁਣ ਵੀ ਵਿਰੋਧ ਕਰਦੇ ਆ।
ਸੋ ਭਾਈ ਅਮਰੀਕ ਸਿੰਘ ਅਜਨਾਲਾ, ਇਹਨਾਂ ਨੇ ਜੋ ਨਵਾਂ ਫੈਸਲਾ ਸ਼੍ਰੋਮਣੀ ਕਮੇਟੀ ਵੱਲੋਂ, ਸਾਡੇ ਜਥੇਦਾਰਾਂ ਵੱਲੋਂ ਲਿਆ ਗਿਆ, ਇਹ ਵਿਰੋਧ ਕਰ ਰਹੇ ਨੇ ਕਿ ਇਹ ਜਿਹੜਾ ਹੈ ਇਹ ਆਪਣੀ ਮਰਜ਼ੀ ਦੇ ਨਾਲ ਨੇ ਫੈਸਲਾ ਲਿਆ। ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਹੈ, ਕੇਵਲ ਕੇਸਰੀ ਹੋਣਾ ਚਾਹੀਦਾ। ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਵੀ ਆਪਣੇ ਵਿਚਾਰ ਜਿਹੜੇ ਨੇ ਉਹ ਦਿੱਤੇ ਨੇ। ਉਹਨਾਂ ਦਾ ਬੜਾ ਪੁਰਾਣੀ ਇੱਕ ਵੀਡੀਓ ਜਿਹੜੀ ਹੈ ਦਾਸ ਨੇ ਦੇਖੀ, ਤੁਹਾਨੂੰ ਸੁਣਾ ਦਿੰਦੇ ਹਾਂ ਤੇ ਤੁਸੀਂ ਵੀ ਸੁਣ ਲਓ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੀ ਕਹਿ ਰਹੇ ਨੇ।
ਨਿਸ਼ਾਨ ਸਾਹਿਬ ਦਾ ਜਿਹੜਾ ਥੜਾ ਹੈ, ਸਾਰਿਆਂ ਤੋਂ ਉੱਚਾ ਬਣਾਇਆ ਜਾਂਦਾ, ਧਰਤੀ ਤੋਂ ਰੱਖ ਕੇ ਨੀਂਹ ਇਹਦੀ ਤੇ ਲੱਕ ਜਿੰਨਾ ਜਾਂ ਮੋਢੇ ਜਿੰਨਾ ਉੱਚਾ ਬਣਾਈਦਾ।
ਉਹ ਨਿਸ਼ਾਨ ਸਾਹਿਬ ਦੇ ਉੱਚੇ ਥੜੇ ਤੋਂ ਇਹ ਸਿੱਖਿਆ ਲੈਣੀ ਹੈ ਕਿ ਭਾਈ ਵੱਖਰੇ ਰਹਿਣਾ ਹੈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਾਵੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਇਹ ਨਿਸ਼ਾਨ ਸਾਹਿਬ ਦੇ ਥੜੇ ਤੋਂ ਗੁਣ ਧਾਰਨ ਕਰਨਾ ਹੈ ਤੇ ਜਿਹੜਾ ਇਹਦਾ ਬਸੰਤੀ ਰੰਗ ਕੀਤਾ ਹੁੰਦਾ ਥੜੇ ਦਾ, ਉਹਦੇ ਤੋਂ ਸਿੱਖਿਆ ਲੈਣੀ ਹੈ ਕਿ ਦੁਨੀਆ ਵੱਲੋਂ ਮਰ ਕੇ, ਮੋਹ ਤੋੜ ਕੇ ਇਸ ਨਿਸ਼ਾਨ ਸਾਹਿਬ ਦਾ ਸੇਵਾਦਾਰ ਬਣੀਦਾ, ਪੁਜਾਰੀ ਬਣੀਦਾ, ਆਪੋ ਨਹੀਂ ਬਣਿਆ ਜਾਂਦਾ। ਇਸੇ ਤਰ੍ਹਾਂ ਨਿਸ਼ਾਨ ਸਾਹਿਬ ਜਿਹੜਾ ਕੱਪੜਾ ਹੈ ਕੇਸਰੀ ਰੰਗ ਦਾ, ਉਹਦੇ ਤੋਂ ਸਿੱਖਿਆ ਮਿਲਦੀ ਕਿ ਸ਼ਹੀਦਾਂ ਦੇ ਖੂਨ ਦਾ ਰੰਗਿਆ ਹੋਇਆ ਸੋ ਨਿਸ਼ਾਨ ਦਾ ਕੱਪੜਾ ਹੈ। ਉਹ ਕੱਪੜੇ ਤੋਂ ਹੋਰ ਵੀ ਚੀਜ਼ਾਂ ਲੈਣੀਆਂ, ਸਿੱਖਿਆ ਲੈਣੀ ਹੈ। ਜਿਵੇਂ ਹੁਣ ਗਰਮੀ ਹੈ, ਪੱਖੇ ਤੁਸੀਂ ਚਲਾਏ ਹੋਏ ਹੈ, ਪਰ ਕੱਪੜੇ ਸਾਰਿਆਂ ਦੇ ਪਹਿਨੇ ਹੈ, ਕਿਉਂਕਿ ਕੱਪੜਾ ਗਰਮੀ ਤੋਂ ਬਚਾਅ ਵਾਸਤੇ ਪਹਿਨੀਦਾ, ਕੱਪੜਾ ਠੰਡ ਤੋਂ ਬਚਾਅ ਵਾਸਤੇ ਪਹਿਨੀਦਾ ਹੈ। ਇਸੇ ਤਰ੍ਹਾਂ ਜਿਹੜਾ ਨਿਸ਼ਾਨ ਸਾਹਿਬ ਦਾ ਕੱਪੜਾ ਹੈ, ਉਹ ਤੋਂ ਗੁਣ ਧਾਰਨ ਕਰਨਾ ਹੈ ਕਿ ਜਿਹੜਾ ਇਸ ਨਿਸ਼ਾਨ ਸਾਹਿਬ ਦੇ ਥੱਲੇ ਆਵੇਗਾ, ਉਹਨੂੰ ਪਾਪਾਂ ਰੂਪੀ ਪਾਲਾ ਨਹੀਂ ਲੱਗੇਗਾ, ਭਾਵੇਂ ਪਾਪਾਂ ਦਾ ਤਿਆਗ ਕਰਾਉਂਦਾ, ਪ੍ਰੇਰਨਾ ਦਿੰਦਾ ਤਿਆਗ ਕਰਾਉਣ ਦੀ। ਤੇ ਜਿਹੜਾ ਇਹਦੇ ਥੱਲੇ ਰਹੇਗਾ, ਉਹਨੂੰ ਤ੍ਰਿਸ਼ਨਾ ਰੂਪੀ ਅੱਗ ਨਹੀਂ ਸਾੜ ਸਕੇਗੀ। ਜਿਹੜਾ ਇਹਦਾ ਪੁਜਾਰੀ ਬਣੇਗਾ, ਇਹ ਉਹਦੇ ਤੋਂ ਗੁਣ ਧਾਰਨ ਕਰਨਾ।
ਸੋ ਇਹ ਸੰਤ ਜਰਨੈਲ ਸਿੰਘ ਜੀ ਦੇ ਵਿਚਾਰ ਵੀ ਤੁਸੀਂ ਜੁੜੇ ਨੇ, ਬਹੁਤ ਪੁਰਾਣੀ ਜੋ ਉਹਨਾਂ ਦੇ ਸਮੇਂ ਦੀ ਵੀਡੀਓ ਹੈ, ਤੇ ਆਪ ਸੰਗਤ ਨੇ ਵੀ ਤੁਸੀਂ ਵਿਚਾਰ ਇਸ ਵੀਡੀਓ ਨੂੰ ਵੇਖ ਕੇ ਦੇਣੇ ਨੇ ਕਿ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਕੇਸਰੀ ਹੋਣਾ ਚਾਹੀਦਾ ਹੈ ਜਾਂ ਜਾਂ ਸਾਡੇ ਜਥੇਦਾਰਾਂ ਨੇ ਜੋ ਫੈਸਲਾ ਲਿਆ ਸੁਰਮਈ ਜਾਂ ਬਸੰਤੀ ਰੰਗ ਦਾ। ਤੇ ਕਹਿੰਦੇ ਜਿਹੜਾ ਕੇਸਰੀ ਰੰਗ ਹੈ ਸ਼ਹੀਦਾਂ ਦੇ ਖੂਨ ਦਾ ਰੰਗ ਹੈ। ਤੇ ਨਿਸ਼ਾਨ ਸਾਹਿਬ ਜਦੋਂ ਕਹਿੰਦੇ ਕਿਸੇ ਗੁਰੂ ਘਰ ਦੇ ਵਿੱਚ ਕੋਈ ਲੰਘਦਾ, ਕੋਈ ਵੇਖਦਾ, ਨਿਸ਼ਾਨ ਸਾਹਿਬ ਜਿਹੜਾ ਪ੍ਰਤੀਕ ਹੈ ਕਿ ਗੁਰੂ ਘਰ ਜਦੋਂ ਲੱਗਿਆ ਵੇਖਦਾ ਕਿ ਇੱਥੇ ਸਾਨੂੰ ਆਸਰਾ ਮਿਲ ਜਾਣਾ, ਸਾਨੂੰ ਇੱਥੇ ਰਹਿਣ ਬਸੇਰਾ ਮਿਲ ਜਾਣਾ, ਸਾਨੂੰ ਲੰਗਰ ਮਿਲ ਜਾਣਾ, ਪ੍ਰਸ਼ਾਦਾ ਮਿਲ ਜਾਣਾ, ਸਾਨੂੰ ਇੱਥੇ ਆਸਰਾ ਮਿਲ ਜਾਣਾ। ਨਿਸ਼ਾਨ ਸਾਹਿਬ ਗੁਰੂ ਪਿਆਰਿਓ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਇਹਦੇ ਵਿੱਚ ਦੁਬਿਧਾ ਜਿਹੜੀ ਹੈ ਕਈਆਂ ਦੇ ਮਨ ਵਿੱਚ ਸੰਗਤਾਂ ਦੇ ਪਈ ਹੈ। ਸੰਗਤਾਂ ਨੇ ਕਮੈਂਟਾਂ ਰਾਹੀਂ ਦੇਣਾ ਵੀ ਸ- ਜੋ ਜਥੇਦਾਰਾਂ ਨੇ ਸਾਡੇ ਸਰਮੌਰ ਜਥੇਦਾਰਾਂ ਨੇ ਐਸ ਜੀ ਪੀ ਸੀ ਨੇ ਲਿਆ ਫੈਸਲਾ ਉਹ ਸਹੀ ਹੈ। ਤੇ ਸਾਰੇ ਆਪਣੀ ਕਮੈਂਟਾਂ ਦੇ ਵਿੱਚ ਰਾਏ ਦਿਓ ਤੇ ਵਾਹਿਗੁਰੂ ਲਿਖਿਓ ਜਾਂ ਜੈਸ ਲਿਖਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਗੁਰੂ ਪਿਆਰਿਓ ਸਾਡੀ ਕੌਮ ਦੇ ਵਿੱਚ ਅੱਗੇ ਬੜੇ ਸੰਸੇ ਪਏ ਹੋਏ ਨੇ ਹਰ ਤਰ੍ਹਾਂ ਦੇ, ਤੇ ਪਹਿਲਾਂ ਹੀ ਨਿਕਲ ਸਕਦੇ ਹੋਰ ਪੈ ਜਾਂਦੇ ਨੇ, ਫਿਰ ਹੋਰ ਔਖਾ ਹੋ ਜਾਂਦਾ ਹੈ। ਸੋ ਆਪ ਜੀ ਜਿਹੜੇ ਸਹਿਮਤ ਹੋ ਤੇ ਉਹ ਵਾਹਿਗੁਰੂ ਜਾਂ ਜੈਸ ਲਿਖ ਕੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਦੇ ਨਾਲ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।